ਦੋਸਤੋ, ਅੱਜ ਤੁਹਾਨੂੰ ਇੱਕ ਹੋਰ ਆਪਣੇ ਫਾਰਮ ਦਾ ਹੋਮ ਬਰੀਡ ਬੱਚਾ ਵਿਖਾਉਣਾ, ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਚੰਗਾ ਘੋੜਾ ਬਣ ਕੇ ਤਿਆਰ ਹੋਏਗਾ। ਬਾਕੀ ਤੁਸੀਂ ਵੀਡੀਓ ਵੇਖ ਕੇ ਆਪ ਹਿਸਾਬ ਲਾ ਲਿਓ ਵੀ ਇਹ ਬੱਚਾ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਦਾ ਬਣੇਗਾ, ਤੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਗੱਲ ਕਰੀਏ ਇਸ ਬੱਚੇ ਦੀ, ਬਹੁਤ ਹੀ ਚੰਗਾ ਖਾਨਦਾਨ ਇਸ ਵਛੇਰੇ ਦਾ ਤੇ ਉਮਰ ਇਹਦੀ ਏ 28 ਮਹੀਨੇ। ਗੱਲ ਕਰੀਏ ਇਹਦੇ ਖਾਨਦਾਨ ਦੀ, Nukra ਖਾਨਦਾਨ ਏ। ਬਾਪ ਇਹਦਾ ਇਹ ਜਿਉਣਾ ਘੋੜਾ, ਜਿਹੜਾ ਵੀ ਕਾਫੀ ਸ਼ੋਅ ਵਿਨਰ ਘੋੜਾ ਹੈ। ਸਾਰੇ ਵੀਰ ਭਰਾ ਜਿਉਣੇ ਘੋੜੇ ਬਾਰੇ ਭਲੀ ਭਾਂਤੀ ਜਾਣਦੇ ਆ, ਉਹਦੇ ਬਾਰੇ ਦੱਸਣ ਦੀ ਲੋੜ ਨਹੀਂ। ਤੇ ਜਿਉਣਾ ਆ ਗਿਆ ਘੱਲਾਂ ਵਾਲੇ ਚੇਤਕ ਦਾ। ਘੱਲਾਂ ਵਾਲਾ ਚੇਤਕ ਵੀ ਬਹੁਤ ਚੰਗਾ ਘੋੜਾ, ਬਰੀਡਰ ਘੋੜਾ ਹੈ। ਤੇ ਗੱਲ ਕਰੀਏ ਇਹਦੀ ਮਾਂ ਦੀ, ਮਾਂ ਇਹਦੀ ਆਪਣੇ ਵਾਲੀ ਵੱਡੀ ਘੋੜੀ ਗੋਦਾਵਰੀ, ਜਿਹੜੀ ਆਪਣੇ ਵੱਡੇ ਵਛੇਰੇ ਦੀ ਮਾਂ ਏ ਤੇ ਇਹਦੀ ਮਾਂ ਏ। ਆਪਣੇ ਵਾਲਾ ਵਛੇਰਾ ਨਵਾਬ ਤੇ ਛੋਟਾ Kohinoor, ਇੱਕੋ ਮਾਂ ਦੇ ਬੱਚੇ ਆ, ਮਾਂ ਵੱਲੋਂ ਸਕੇ ਭਾਈ ਨੇ ਤੇ ਬਾਪ ਇਹਨਾਂ ਦੇ ਅੱਡੋ ਅੱਡ ਏ। ਤੇ ਗੋਦਾਵਰੀ ਆ ਗਈ ਪਾਰਸ ਦੀ ਤੇ ਪਾਰਸ ਆ ਗਿਆ ਗੁਲਜ਼ਾਰ ਦਾ ਤੇ ਗੁਲਜ਼ਾਰ ਆ ਗਿਆ Kohinoor ਦਾ। ਬਹੁਤ ਹੀ ਜ਼ਿਆਦਾ ਚੰਗੀ ਪੈਡਾਗਿਰੀ ਏ, ਮਾਂ ਵੱਲੋਂ ਵੀ ਤੇ ਬਾਪ ਵੱਲੋਂ ਵੀ। ਦੂਜੀ ਗੱਲ, Spotless ਬੱਚਾ, ਕਿਤੇ ਸਰ੍ਹੋਂ ਦੇ ਦਾਣੇ ਜਿੱਡਾ ਵੀ ਦਾਗ ਨਹੀਂ ਹੈਗਾ। ਜੈ ਮੰਗਲ ਬੱਚਾ। ਖੜਨੀ ਕਰਨੀ ਬੱਚੇ ਦੀ ਬਹੁਤ ਹੀ ਜ਼ਿਆਦਾ ਬਾਕਮਾਲ ਏ। ਤੁਸੀਂ ਵੇਖੋ ਗਰਦਨ, ਕੰਨ ਕਨੌਤੀ, ਪਿੱਠ ਪੁੜਾ, ਬਹੁਤ ਹੀ ਜ਼ਿਆਦਾ ਸ਼ੋਅ ਕੁਆਲਿਟੀ ਬੱਚਾ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਚੰਗਾ ਘੋੜਾ ਬਣ ਕੇ ਤਿਆਰ ਹੋਏਗਾ। ਜਿੱਡਾ ਚੰਗਾ ਇਹਦਾ ਖਾਨਦਾਨ ਏ, ਉਹ ਤੋਂ ਵੱਧ ਕੇ ਚੰਗੇ ਬੱਚੇ ਪੈਦਾ ਕਰੇਗਾ। ਕਈ ਵੀਰ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਆ ਵੀ ਆਪਾਂ Kohinoor ਤੋਂ ਸਟੱਡ ਸਰਵਿਸ ਲੈਣੀ ਏ। ਹਜੇ ਆਪਾਂ ਇਹਦੀ ਵੀ ਸਟੱਡ ਸਰਵਿਸ ਓਪਨ ਨਹੀਂ ਕੀਤੀ। ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਵੀ ਸਟੱਡ ਸਰਵਿਸ ਆਪਾਂ ਓਪਨ ਕਰ ਦਿਆਂਗੇ। ਬਾਕੀ ਕਿਵੇਂ ਦਾ ਲੱਗਾ ਵਛੇਰਾ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਹਰ ਨਵੀਂ ਵੀਡੀਓ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚ ਸਕੇ, ਇਸ ਕਰਕੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ, ਤਾਂ ਕਿ ਹਰ ਵੀਡੀਓ ਦਾ ਆਨੰਦ ਤੁਸੀਂ ਟਾਈਮ ਟੂ ਟਾਈਮ ਲੈ ਸਕੋ। ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਓਨਾ ਚਿਰ ਧੰਨਵਾਦ ਜੀ।